ਨਮਸਕਾਰ, ਸਤਿ ਸ੍ਰੀ ਅਕਾਲ। ਅੱਜ punjab pulse interaction series ਦੇ ਵਿੱਚ ਸਾਡੇ ਨਾਲ ਜਿਹੜੇ ਰਾਜਨੀਤਿਕ ਵਿਸ਼ੇਸ਼ੱਗ ਜੁੜੇ ਨੇ, ਹਰਿੰਦਰ ਸਿੰਘ ਕਾਹਲੋਂ ਜੀ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਵੱਖ-ਵੱਖ ਵਿਸ਼ਿਆਂ ਦੇ ਉੱਪਰ, ਪੰਜਾਬ ਦੇ ਹਿੱਤਾਂ ਦੇ ਉੱਪਰ ਇਹ ਗੱਲ ਕਰਦੇ ਰਹਿੰਦੇ ਨੇ ਤੇ ਅੱਜ ਸਾਡੇ ਨਾਲ ਇਹ ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੇ ਫਿਕਰ ਦੀ ਗੱਲ ਕਰਨ ਦੇ ਲਈ ਜੁੜੇ ਨੇ। ਸੋ ਕਾਹਲੋਂ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਡਾ ਵੀ ਤੇ ਜਿਹੜੇ ਸੁਣਨਗੇ ਸਰੋਤੇ ਉਹਨਾਂ ਦਾ ਵੀ ਜੀ।
ਅਹ ਕਾਹਲੋਂ ਸਾਹਿਬ, ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਵਰਤਮਾਨ ਸਰਕਾਰ ਆ ਉਸ ਨੇ ਇੱਕ ਜਿਹੜਾ ਲੋਗੋ ਜਿਹੜਾ ਦਿੱਤਾ ਸੀ, ਇੱਕ ਸਲੋਗਨ ਦਿੱਤਾ ਸੀ ਕਿ ਅਸੀਂ ਬਦਲਾਅ ਕਰਾਂਗੇ। ਪੰਜਾਬ ਦੇ ਵਿੱਚ ਜਿਹੜੀਆਂ ਪੁਰਾਣੀਆਂ ਪਾਰਟੀਆਂ ਰਵਾਇਤੀ ਤਰੀਕਿਆਂ ਦੇ ਨਾਲ ਚੱਲਦੀਆਂ ਆ ਰਹੀਆਂ ਨੇ, ਦੂਸ਼ਣਬਾਜ਼ੀ ਦੀ ਹੋਵੇ ਗੱਲ, ਚਾਹੇ ਕਰਜ਼ੇ ਦੀ ਹੋਵੇ ਜਾਂ ਇੱਕ ਦੂਜੇ ਤੇ ਪੋਲੀਟੀਕਲ ਧਾਰਾਵਾਂ ਲਾ ਕੇ ਜਾਂ ਰਾਜਨੀਤਿਕ ਕਿਸੇ ਵੀ ਪ੍ਰੇਰਿਤ ਹੋ ਕੇ, ਅਸੀਂ ਉਹ ਚੀਜ਼ਾਂ ਨੂੰ ਖਤਮ ਕਰਾਂਗੇ। ਪਰ ਵਰਤਮਾਨ ਸਮੇਂ ਦੇ ਵਿੱਚ ਪੰਜਾਬ ਦੀ ਜਿਹੜੀ ਕਾਰਗੁਜ਼ਾਰੀ ਆ ਹੁਣ ਤੱਕ ਦੀ, ਜਿਹੜੀ ਪੰਜਾਬ ਸਰਕਾਰ ਦੀ, ਕਿਵੇਂ ਦੇਖਦੇ ਹੋ, ਕੀ ਲੱਗ ਰਿਹਾ ਕਿ ਕੀ ਉਹ ਜਿਹੜਾ ਬਦਲਾਅ ਲਿਆਉਣ ਦੇ ਵਿੱਚ ਸਫਲ ਹੋਈ ਹੈ ਸਰਕਾਰ?
ਦੇਖੋ ਜੀ, ਸਿਆਣੇ ਕਹਿੰਦੇ ਆ ਵੀ ਕਿਸੇ ਵੀ ਸਰਕਾਰ ਦੀ ਵਿਸ਼ਵਸਨੀਤਾ ਤੇ ਕਾਰਗੁਜ਼ਾਰੀ ਦਾ ਲੇਖਾ ਜੋਖਾ ਉਹਦੀ ਕਹਿਣੀ ਤੇ ਕਥਨੀ ਤੋਂ ਹੁੰਦਾ ਵੀ ਕੀ ਸਰਕਾਰ ਕਹਿੰਦੀ ਹੈ ਤੇ ਕੀ ਸਰਕਾਰ ਕਰਦੀ ਹੈ।
ਜੀ, ਹੂੰ
ਪਰ ਇਹ ਜਿਹੜੀ ਮੌਜੂਦਾ ਪੰਜਾਬ ਸਰਕਾਰ ਆ, aam admi party ਦੀ, ਇਹ ਕਹਿੰਦੀ ਕੁਝ ਹੋਰ ਹੈ ਤੇ ਕਰਦੀ ਕੁਝ ਹੋਰ ਹੈ।
ਹੂੰ ਹੂੰ
ਸੋ ਇਹਦੀ ਕਹਿਣੀ ਤੇ ਕਥਨੀ ਦੇ ਵਿੱਚ ਹੀ ਤਾਲਮੇਲ ਹੈ ਨਹੀਂ।
ਹੂੰ
ਹੁਣ ਦੇਖੋ, ਇਹ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਬੜੇ ਸਬਜ਼ ਬਾਗ ਲੋਕਾਂ ਨੂੰ ਵਿਖਾਏ।
ਹੂੰ
ਕੇਜਰੀਵਾਲ ਜੀ ਤੋਂ ਹਿਸਾਬ ਲਾ ਕੇ ਬਾਰ-ਬਾਰ ਕਹਿੰਦੇ ਸੀ ਟੀਵੀ ਤੇ ਵੀ ਮੈਂ ਜੀ ਲੇਖਾ ਜੋਖਾ ਬਣਾ ਲਿਆ, ਚੁਰੰਜਾ ਹਜ਼ਾਰ ਕਰੋੜ ਰੁਪਈਆ ਸਾਡੇ ਕੋਲ ਵਾਧੂ ਆ।
ਜੀ ਬਿਲਕੁਲ।
ਹਾਂਜੀ, ਦੇ ਵਿੱਚ ਆਪਾਂ ਬਿਜਲੀ ਵੀ ਮੁਫਤ ਦਿਆਂਗੇ, ਬੀਬੀਆਂ ਨੂੰ ਹਜ਼ਾਰ ਰੁਪਈਆ ਵੀ ਦਿਆਂਗੇ ਤੇ ਕਰਜ਼ਾ ਵੀ ਘਟਾਵਾਂਗੇ।
ਹੂੰ ਹੂੰ
ਹਾਂਜੀ, ਪਰ ਉਹ ਚੁਰੰਜਾ ਹਜ਼ਾਰ ਕਰੋੜ ਰੁਪਈਆ ਸਰਕਾਰ ਬਣਨ ਤੋਂ ਕਿੱਥੇ ਚਲੇ ਗਿਆ ਬਾਅਦ ਚ?
ਬਿਲ ਹੂੰ
ਤੇ ਸਰਕਾਰ ਬਣਦਿਆਂ ਹੀ ਇੱਥੋਂ ਦੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਮੋਦੀ ਸਾਹਿਬ ਕੋਲ ਪਹੁੰਚ ਗਏ ਵੀ ਸਾਨੂੰ ਡੇਢ ਲੱਖ ਕਰੋੜ ਰੁਪਈਆ ਦਿਓ, ਪੰਜਾਹ ਹਜ਼ਾਰ ਕਰੋੜ ਸਾਲਾਨਾ ਸਾਨੂੰ ਮਦਦ ਕਰੋ।
ਹੂੰ
ਉਹ ਚੁਰੰਜਾ ਹਜ਼ਾਰ ਕਿੱਥੇ ਚਲੇ ਗਿਆ ਜੀ? ਇੱਥੇ ਹੀ ਦੇਖੋ ਤੁਸੀਂ ਕਹਿਣੀ ਕਥਨੀ ਚ ਕਿੰਨਾ ਅੰਤਰ ਹੈ। ਹਾਂਜੀ, ਸੋ ਉਧਰ ਨੂੰ ਤਾਂ ਤੁਰੇ ਹੀ ਨਹੀਂ।
ਹੂੰ
ਲੋਕਾਂ ਦੀਆਂ ਇਹਨਾਂ ਜਿੰਨੇ ਇਹਨਾਂ ਸਬਜ਼ ਬਾਗ ਦਿਖਾਏ, ਲੋਕਾਂ ਦੀਆਂ ਬੜੀਆਂ ਇਹਨਾਂ ਤੋਂ ਆਸਾਂ ਉਮੀਦਾਂ ਲੋਕਾਂ ਨੇ ਕੀਤੀਆਂ ਔਰ ਉਹਨਾਂ ਨੇ ਅੱਖਾਂ ਮੀਟ ਕੇ ਇਹਨਾਂ ਨੂੰ ਵੋਟਾਂ ਪਾਤੀਆਂ।
ਹੂੰ ਹੂੰ
ਵੋਟਾਂ ਪਾਉਣ ਤੋਂ ਬਾਅਦ ਚਲੋ ਚੰਗੀ ਮੈਜੋਰਟੀ ਵੀ ਇਹਨਾਂ ਦੀ ਆਈ, ਪਰ ਇਹਨਾਂ ਦੇ ਵਿੱਚ ਕਿਸੇ ਨੂੰ ਸਰਕਾਰ ਚਲਾਉਣ ਦਾ ਤਜਰਬਾ ਸੀ?
ਕੀ ਇਹਨਾਂ ਦੇ ਵਿੱਚ ਪ੍ਰਬਲ ਇੱਛਾ ਸ਼ਕਤੀ ਸੀਗੀ ਸਰਕਾਰ ਨੂੰ ਚਲਾਉਣ ਦੀ? ਉਹ ਤਾਂ ਕਿਤੇ ਨਜ਼ਰ ਹੀ ਨਹੀਂ ਆਈ।
ਹੂੰ
ਅੱਜ ਹਾਲਾਤ ਇਹ ਆ ਕਿ ਲੋਕਾਂ ਨੂੰ ਰਿਸ਼ਵਤਖੋਰੀ ਜਾਂ ਇਲੀਗਲ ਮਾਈਨਿੰਗ ਜਾਂ ਲਾਅ ਐਂਡ ਆਰਡਰ, ਇਹਨਾਂ ਨੂੰ ਤਾਂ ਕੀ ਰੋਕਣਾ, ਇਹਨਾਂ ਦੇ ਆਪਣੇ ਬੰਦੇ ਇਹਦੇ ਚ ਇਨਵੋਲਵਡ। ਅੱਜ ਦੇਖੋ, ਪੰਜਾਬ ਦੀ ਆਰਥਿਕਤਾ ਇੰਨੀ ਖਰਾਬ ਹੋ ਚੁੱਕੀ ਹੈ ਕਿ ਤਕਰੀਬਨ ਤਕਰੀਬਨ ਜੇ ਮੈਂ ਕਹਾਂ ਤੇ ਅੱਸੀ ਪਰਸੈਂਟ ਪਚਾਸੀ ਪਰਸੈਂਟ ਇੰਡਸਟਰੀ ਪੰਜਾਬ ਦੇ ਵਿੱਚੋਂ ਬਾਹਰ ਜਾ ਚੁੱਕੀ।
ਹੂੰ
ਵਪਾਰੀਆਂ ਨੂੰ ਕਿਡਨੈਪ ਕਰ ਲਿਆ ਜਾਂਦਾ, ਵਪਾਰੀਆਂ ਤੇ ਗੋਲੀਆਂ ਚੱਲਦੀਆਂ।
ਹੂੰ ਹੂੰ
ਇੱਕ ਆਮ ਬੰਦਾ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ,
ਹੂੰ ਬਿਲਕੁਲ ਜੀ।
ਕਿਸੇ ਨੂੰ ਨਹੀਂ ਪਤਾ। ਮੈਂ ਸਮਝਦਾ ਕਿ ਉੱਨੀ ਸੌ ਚੁਰਾਸੀ ਦੇ ਹਾਲਾਤ ਨੂੰ ਆਪਾਂ ਸਾਰੇ ਕਹਿੰਦੇ ਸੀ ਵੀ ਬੜੇ ਮਾੜੇ ਹਾਲਾਤ ਸੀ, ਅੱਜ ਹਾਲਾਤ ਉਸ ਤੋਂ ਵੀ ਮਾੜੇ ਆ।
ਹੂੰ
ਤੁਹਾਨੂੰ ਪਤਾ ਹੀ ਨਹੀਂ ਕਿ ਜਿਹੜਾ ਤੁਹਾਡੇ ਨਾਲ ਕੋਈ ਬੰਦਾ ਗੱਲਬਾਤ ਕਰ ਰਿਹਾ ਜਾਂ ਕੋਈ ਤੁਹਾਡੇ ਨਾਲ ਬਹਿਸਬਾਜ਼ੀ ਕਰਦੇ ਆ, ਉਹਦੇ ਨੇਫੇ ਵਿੱਚ ਕੀ ਹੈ।
ਜੀ
ਉਹ ਫਟ ਦੇਣੀ ਕੱਢ ਕੇ ਠਾਹ ਕਰਕੇ ਗਾਂਹ ਜਾਂਦਾ।
ਬਿਲਕੁਲ ਜੀ।
ਉਹ ਇਹ ਕਹਿੰਦੇ ਅਸੀਂ ਗੈਂਗਸਟਰਾਂ ਨੂੰ ਨੱਥ ਪਵਾਵਾਂਗੇ, ਮਹੀਨੇ ਦੇ ਵਿੱਚ ਵਿੱਚ ਅਸੀਂ ਨਸ਼ਾ ਮੁਕਾ ਦਿਆਂਗੇ। ਨਸ਼ਾ ਵੇਚਦਾ ਕੌਣ ਆ? ਕੀ ਕੋਈ ਆਪਾਂ ਵੱਡਾ ਨਸ਼ੇ ਦਾ ਵਪਾਰੀ ਫੜ ਕੇ ਅੰਦਰ ਦਿੱਤਾ?
ਹੂੰ
ਛੋਟੇ ਛੋਟੇ ਵਿਚਾਰੇ ਨਸ਼ਾ ਪੀਣ ਵਾਲੇ ਜਿਹੜੇ ਆ, ਕੋਈ ਦੋ ਦੋ ਚਾਰ ਚਾਰ ਗ੍ਰਾਮ ਵਾਲੇ, ਉਹ ਫੜ ਫੜ ਕੇ ਆਪਾਂ ਅੰਦਰ ਦੇਈ ਜਾਂਦੇ, ਇਹਦੇ ਨਾਲ ਨਸ਼ਾ ਮੁੱਕ ਜੂਗਾ?
ਹੂੰ ਹੂੰ
ਸੋ ਸਹੀ ਮਾਇਨੇ 'ਚ ਜੇ ਆਪਾਂ ਕਹੀਏ ਤਾਂ ਸਰਕਾਰ ਦੀ ਇੱਛਾ ਸ਼ਕਤੀ ਹੀ ਨਹੀਂ ਹੈਗੀ ਕਿ ਉਹ ਇਹਨਾਂ ਚੀਜ਼ਾਂ ਨੂੰ ਠੱਲ ਪਾਵੇ।
ਹੂੰ ਹੂੰ
ਸੋ ਚਾਹੀਦਾ ਤੇ ਇਹਨਾਂ ਨੂੰ ਇਹ ਸੀ ਕਿ ਵੀ ਸਰਕਾਰ ਜਦੋਂ ਇਹਨਾਂ ਨੇ ਬਣਾਈ ਆ, ਸਰਕਾਰ ਬਣਨ ਤੋਂ ਬਾਅਦ ਇਹ ਗੰਭੀਰਤਾ ਨਾਲ ਪਾਰਦਰਸ਼ੀ, ਜ਼ਿੰਮੇਵਾਰੀ ਤੇ ਜਵਾਬਦੇਹੀ ਵਾਲਾ ਬਜਟ ਲੈ ਕੇ ਅੱਗੇ ਆਉਂਦੇ, ਤੇ ਇਹ ਤਾਂ ਖੇਡਣ ਲੱਗ ਪਏ, ਅੰਕੜਿਆਂ ਦੀ ਖੇਡ ਖੇਡਣ ਲੱਗ ਗਏ।
ਹੂੰ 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 ਹੂੰ
ਅੰਕੜਿਆਂ ਦੇ ਵਿੱਚ ਹੀ ਦੱਸਣ ਲੱਗ ਗਏ ਸੀ ਆਹ ਹੋ ਗਿਆ ਜੀ, ਉਹ ਹੋ ਗਿਆ ਜੀ। ਹੁਣ ਜਦੋਂ ਵੀ ਇਹ ਕਿਤੇ ਟੀਵੀ ਤੇ ਬੋਲਦੇ ਆ, ਕਹਿੰਦੇ ਖਜ਼ਾਨਾ ਤਾਂ ਸਾਡਾ ਭਰਿਆ ਪਿਆ।
ਹੂੰ
ਤੇ ਜੇ ਖਜ਼ਾਨਾ ਭਰਿਆ ਪਿਆ ਤੇ ਕਰਜ਼ਾ ਲੈਣ ਦੀ ਲੋੜ ਕਿਉਂ ਪੈਂਦੀ ਹੈ?
ਬਿਲਕੁਲ ਜੀ।
ਅੱਜ ਦੇਖੋ, ਹਕੀਕਤ ਇਹ ਹੈ ਕਿ ਇਕਵੰਜਾ ਹਜ਼ਾਰ ਕਰੋੜ ਇਹਨਾਂ ਦਾ ਆਮਦਨੀ ਹੈ, ਰੈਵਨਿਊ ਤੇ ਆਮਦਨੀ ਹੈ,
ਹੂੰ
ਤੇ ਬਵੰਜਾ ਹਜ਼ਾਰ ਛੇ ਸੌ ਕਰੋੜ ਰੁਪਈਆ ਇਹਨਾਂ ਦਾ ਖਰਚਾ ਹੈਗਾ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਹੋਰ ਦੂਸਰੇ ਜਿਹੜੇ ਰੱਖ ਰਖਾਓ ਹੈਗੇ।
ਹੂੰ
ਇਹ ਤਕਰੀਬਨ ਸੋਲਾਂ ਸੌ ਕਰੋੜ ਦਾ ਤੇ ਇਹੀ ਕਸਾਰਾ ਸਿੱਧਾ ਹੀ ਹੈ।
ਹੂੰ
ਕਿ ਇਹਨਾਂ ਨੇ ਅੱਜ ਤੱਕ ਕੋਈ ਆਪਣਾ ਰੈਵਨਿਊ ਵਧਾਉਣ ਲਈ ਕੋਈ ਉਪਰਾਲਾ ਕੀਤਾ?
ਹੂੰ
ਕੋਈ ਨਵੀਂ ਸਕੀਮ ਲੈ ਕੇ ਆਂਦੀ?
ਹੂੰ
ਬਿਜਲੀ ਸਸਤੀ ਦੇ ਦੇਣ ਨਾਲ ਬੋਝ ਕਿਹਦੇ ਤੇ ਪਿਆ? ਵਪਾਰੀ ਤੇ।
ਵਪਾਰੀ ਤੇ, ਆਬਵੀਅਸਲੀ ਗੱਲ ਹੈ ਜੀ।
ਹਾਂਜੀ, ਤੋ ਵਪਾਰੀ ਦੁਖੀ ਹੋਇਆ।
ਹੂੰ।
ਅੱਛਾ, ਹੁਣ ਇੱਥੇ ਲਾਅ ਐਂਡ ਆਰਡਰ ਕਰਕੇ ਵਪਾਰੀ ਆਪਣੇ ਆਪ ਨੂੰ ਸੇਫ ਨਹੀਂ ਸਮਝਦਾ, ਉਹ ਦੂਸਰੀਆਂ ਸਟੇਟਾਂ ਨੂੰ ਦੌੜਾ ਜਾ ਰਿਹਾ ਜਿੱਥੇ ਉਹਨਾਂ ਨੂੰ ਇਸ ਗੱਲ ਦੀ ਗਰੰਟੀ ਦਿੱਤੀ ਜਾਂਦੀ ਹੈ ਕਿ ਤੁਹਾਡੀ ਸੁਰੱਖਿਆ ਵੀ ਹੋਊਗੀ ਤੇ ਤੁਹਾਨੂੰ ਸਾਰੀਆਂ ਸਹੂਲਤਾਂ ਵੀ, ਬਿਜਲੀ ਵੀ ਸਸਤੀ ਮਿਲੂਗੀ, ਸਹੂਲਤਾਂ ਵੀ ਦਿੱਤੀਆਂ ਜਾਣਗੀਆਂ। ਲੇਕਿਨ ਪੰਜਾਬ ਦੇ ਵਿੱਚ ਤਾਂ ਕੋਈ ਐਸੀ ਗੱਲ ਹੀ ਹੈ ਨਹੀਂ।
ਹੂੰ।
ਹੁਣ ਜਿੱਥੋਂ ਤੱਕ ਆਪਾਂ ਕਰਜ਼ਾ ਲੈਣ ਦੀ ਗੱਲ ਕਰਦੇ ਹਾਂ, ਕਰਜ਼ਾ ਤਾਂ ਇਹਨਾਂ ਨੇ ਕਹਿ ਲਓ ਵੀ ਬਾਈ ਤੇਈ ਦੇ ਸਾਲ ਵਿੱਚ ਇਕੱਤੀ ਹਜ਼ਾਰ ਕਰੋੜ ਇਹਨਾਂ ਨੇ ਬਾਈ ਤੇਈ ਦੇ ਵਿੱਤੀ ਵਰ੍ਹੇ ਚ ਲੈ ਲਿਆ ਸੀ ਤੇ ਤੇਈ ਚੌਵੀ ਦੇ ਵਿੱਚ ਪੈਂਤੀ ਹਜ਼ਾਰ ਕਰੋੜ ਲੈ ਲਿਆ।
ਹੂੰ। ਹੂੰ।
ਸਰਕਾਰ ਬਣਨ ਤੋਂ ਪਹਿਲਾਂ ਦੋ ਲੱਖ ਇਕਿਆਸੀ ਹਜ਼ਾਰ ਸੱਤ ਸੌ ਤਿਹੱਤਰ ਕਰੋੜ ਕਰਜ਼ਾ ਸੀਗਾ ਪੰਜਾਬ ਦੇ ਸਿਰ ਤੇ।
ਹੂੰ। ਹੂੰ।
ਤੇ ਹੁਣ ਤੱਕ ਇਹਨਾਂ ਨੇ ਜਿੰਨਾ ਕਰਜ਼ਾ ਲਿਆ ਉਹ ਸਾਢੇ ਤਿੰਨ ਲੱਖ ਤੋਂ ਉੱਤੇ ਟੱਪ ਚੁੱਕਾ।
ਬਿਲਕੁਲ ਬਿਲਕੁਲ ਕਾਹਲੋਂ ਸਾਹਿਬ, ਇੱਕ
ਤਾਂ ਮੈਂ ਹਿਸਾਬ ਲਾਉਣ ਡਿਆ ਸੀ ਵੀ ਇਹਨਾਂ ਦੀ ਸਰਕਾਰ ਰਹਿਣੀ ਆ ਛੱਬੀ ਸਤਾਈ ਤੇ ਉਦੋਂ ਤਾਈਂ ਇਹ ਕਰਜ਼ਾ ਸਾਢੇ ਚਾਰ ਲੱਖ ਕਰੋੜ ਪੰਜਾਬ ਦੇ ਸਿਰ ਹੋ ਜਾਣਾ।
ਹਾਂਜੀ ਹੂੰ।
ਹੁਣ ਤੁਸੀਂ ਆਪੇ ਹੀ ਦੱਸੋ ਵੀ ਉਸ ਵੇਲੇ ਪੰਜਾਬ ਦੇ ਹਾਲਾਤ ਕੀ ਹੋਣਗੇ, ਮਹਿੰਗਾਈ ਕਿੱਥੇ ਹੋ,
ਬਿਲਕੁਲ ਬਿਲਕੁਲ। ਹੂੰ।
ਹਾਂਜੀ, ਲੋਕਾਂ ਦੇ ਉੱਤੇ ਕਿੰਨਾ ਬੋਝ ਹੋਊਗਾ,
ਹੂੰ। ਹੂੰ।
ਹਾਂਜੀ, ਉਹਦੇ ਬਾਰੇ ਕਦੀ ਸਰਕਾਰ ਨੇ ਸੋਚਿਆ ਨਹੀਂ।
ਹੂੰ।
ਔਰ ਮਜ਼ੇਦਾਰ ਗੱਲ ਤੇ ਇਹ ਆ ਵੀ ਮੈਂ ਜਿਹੜੀ ਤੁਹਾਨੂੰ ਪਹਿਲਾਂ ਗੱਲ ਕਹੀ ਵੀ ਇਕਵੰਜਾ ਹਜ਼ਾਰ ਸਾਡੀ ਕਮਾਈ ਆ ਤੇ ਬਵੰਜਾ ਹਜ਼ਾਰ ਛੇ ਸੌ ਰੁਪਈਆ ਸਾਡਾ ਖਰਚਾ।
ਹੂੰ। ਬਿਲਕੁਲ ਜੀ।
ਇਹ ਇਹ ਅਜੇ ਬਚਾਅ ਸਾਡਾ ਇਸ ਕਰਕੇ ਆ ਵੀ ਅਸੀਂ ਕੋਈ ਨਵੀਂ ਤਾਂ ਕੋਈ ਪੋਸਟ ਹੀ ਨਹੀਂ ਭਰੀ, ਕੋਈ ਨਵੀਆਂ ਨੌਕਰੀਆਂ ਦਿੱਤੀਆਂ ਹੀ ਨਹੀਂ।
ਨਾ ਨਾ, ਕੁਛ ਵੀ ਨਹੀਂ।
ਜਿਹੜਾ ਰਿਟਾਇਰ ਹੋ ਜਾਂਦਾ ਉਹਦੀ ਪੋਸਟ ਖਾਲੀ ਰਹਿੰਦੀ ਹੈ। ਅੱਜ ਬਿਜਲੀ ਬੋਰਡ ਦਾ ਹਾਲ ਦੇਖ ਲਓ, ਤੁਹਾਡੀ ਬਿਜਲੀ ਅੱਜ ਖਰਾਬ ਹੋ ਜਾਏ, ਦੋ ਘੰਟੇ ਤੁਹਾਡੇ ਕੋਲ ਕੋਈ ਬੰਦਾ ਨਹੀਂ ਆਉਂਦਾ, ਕਿਉਂ?
ਹੂੰ।
ਬੰਦੇ ਹੀ ਹੈ ਨਹੀਂ।
ਬਿਲਕੁਲ ਜੀ।
ਠੇਕੇ ਤੇ ਬੰਦੇ ਲੈ ਕੇ ਕੰਮ ਕਰਾਇਆ ਜਾਂਦਾ ਹੈ ਜੀ।
ਹੂੰ।
ਔਰ ਬਿਜਲੀ ਬੋਰਡ ਦਾ ਕਸਾਰਾ ਜਿਹੜਾ ਹੈਗਾ ਉਹ ਕਿੰਨਾ ਆ?
ਹੂੰ।
ਪੈਂਤੀ ਸੌ ਕਰੋੜ ਰੁਪਈਆ ਤਾਂ ਇਹਨਾਂ ਦੇ ਸਰਕਾਰੀ ਮਹਿਕਮੇ ਵਾਲੇ ਪਾਸੇ ਹੀ ਬਕਾਇਆ ਪਿਆ ਬਿਜਲੀ ਬੋਰਡ ਦਾ।
ਹੂੰ।
ਉਹ ਇਹਨਾਂ ਨੇ ਕੀ ਉਹਨੂੰ ਗਰਾਉਣ ਦੀ ਇਹਨਾਂ ਨੇ ਕੋਈ ਉਪਰਾਲਾ ਕੀਤਾ, ਕੋਈ ਸਿੰਸੀਅਰਲੀ ਐਫਰਟ ਕੀਤੀ? ਕੋਈ ਨਹੀਂ ਕੀਤੀ।
ਹੂੰ।
ਔਰ ਮੈਂ ਪੜ੍ਹ ਰਿਹਾ ਸੀ ਕਿਤੇ ਵੀ ਇਹ ਇਦਾਂ ਹੀ ਚੱਲਦਾ ਰਿਹਾ ਤੇ ਬਿਜਲੀ ਬੋਰਡ ਦਾ ਜਿਹੜਾ ਘਾਟਾ ਆ ਉਹ ਬਾਈ ਹਜ਼ਾਰ ਕਰੋੜ ਹੋ ਜਾਣਾ।
ਬਿਲਕੁਲ।
ਤੇ ਇਹ ਹੁਣ ਵੀ ਉਹ ਮੈਂ ਪੜ੍ਹ ਰਿਹਾ ਸੀ, ਰੈਗੂਲੇਟਰੀ ਕਮਿਸ਼ਨ ਨੂੰ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਬਿਜਲੀ ਬੋਰਡ ਵਾਲਿਆਂ ਨੇ ਵੀ ਸਾਨੂੰ ਜੀ ਬਿਜਲੀ ਦਾ ਰੇਟ ਵਧਾਉਣ ਦੀ ਇਜਾਜ਼ਤ ਦਿਓ।
ਹੂੰ।
ਇੱਕ ਪਾਸੇ ਤਾਂ ਆਪਾਂ ਫ੍ਰੀ ਦਿੰਦੇ ਆ ਤੇ ਦੂਜਿਆਂ ਉੱਤੇ ਆਪਾਂ ਬੋਝ ਪਾਈ ਜਾਂਦੇ ਆ। ਜਿਨ੍ਹਾਂ ਤੇ ਬੋਝ ਪਾਉਂਦੇ ਆ ਉਹ ਇਨਕਮ ਟੈਕਸ ਪੇਈ ਆ।
ਬਿਲਕੁਲ ਬਿਲਕੁਲ ਕਾਹਲੋਂ ਸਾਹਿਬ, ਗਵਰਨਰ ਸਾਹਿਬ ਨੇ ਜਦੋਂ ਇਹਨਾਂ ਕੋਲੋਂ ਇੱਕ ਲਿਖਤੀ ਜਵਾਬ ਮੰਗਿਆ ਸੀ ਕਿ ਤੁਸੀਂ ਜਿਹੜਾ ਇੰਨਾ ਕਰਜ਼ਾ ਲੈ ਰਹੇ ਹੋ ਉਹਦਾ ਕੀ ਕੀਤਾ ਜਾ ਰਿਹਾ, ਹਿਸਾਬ ਦਿਓ, ਤਾਂ ਸਰਕਾਰ ਨੇ ਜਵਾਬ ਦਿੱਤਾ ਕਿ ਜਿਹੜੇ ਪਿਛਲੀਆਂ ਸਰਕਾਰਾਂ ਦਾ ਕਰਜ਼ਾ ਲਿਆ ਸੀ ਉਹ ਲਾਹ ਰਹੇ ਆ।
ਹਾਂਜੀ,
ਮਤਲਬ ਕਿੱਡੀ ਹਾਸੋਹੀਣੀ ਗੱਲ ਕਿ ਕਰਜ਼ਾ ਲੈ ਕੇ ਪੁਰਾਣਾ ਕਰਜ਼ਾ ਲਾਹ ਰਹੇ ਆ। ਤੋ ਕਿਤੇ ਨਾ ਕਿਤੇ ਹੂੰ
ਕਿੰਨਾ ਲੱਥਾ ਕਿੰਨਾ, ਇਹ ਤਾਂ ਦੱਸਿਆ ਹੀ ਨਹੀਂ ਵੀ ਲੱਥਾ ਕਿੰਨਾ ਆ।
ਨਾ ਨਾ ਨਾ
ਦੇਖੋ, ਹੈਰਾਨੀ ਦੀ ਗੱਲ ਇਹ ਆ ਵੀ ਚਲੋ ਕਰਜ਼ਾ ਲੈ ਕੇ ਤੁਸੀਂ ਲਾਹ ਰਹੇ ਆ, ਤੇ ਜਿਹੜਾ ਹਜ਼ਾਰਾਂ ਕਰੋੜ ਰੁਪਈਆ ਸੈਂਟਰ ਨੇ ਵੱਖ-ਵੱਖ ਸਕੀਮਾਂ ਲਈ ਇਹਨਾਂ ਨੂੰ ਭੇਜਿਆ, ਇਹਨਾਂ ਨੇ ਉਹਨਾਂ ਦਾ ਕਦੀ ਹਿਸਾਬ ਦਿੱਤਾ ਵੀ ਅਸੀਂ ਕਿੱਥੇ ਖਰਚਿਆ?
ਹੂੰ ਕਦੇ ਨਹੀਂ। ਹੜ੍ਹਾਂ ਦੇ ਦੌਰਾਨ ਜਿਹੜਾ ਸੌ ਕਰੋੜਾਂ ਦੇ ਹਿਸਾਬ ਨਾਲ ਜਿਹੜਾ ਸਰਕਾਰ ਨੇ ਦਿੱਤਾ ਸੀ ਉਹਦਾ ਕੋਈ ਬਾਹਰ ਹੀ ਨਹੀਂ ਆਇਆ।
ਸੱਤ
ਮੁਰਗੀਆਂ ਦਾ ਮੁਆਵਜ਼ਾ ਦਿੱਤਾ, ਕੋਈ ਬੰਦੇ ਦਾ ਮੁਆਵਜ਼ਾ ਨਹੀਂ ਦਿੱਤਾ।
ਮੈਂ ਮੈਂ ਟੀਵੀ ਦੇ ਉੱਤੇ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਜੇ ਕਿਸੇ ਦੀ ਮੁਰਗੀ ਰੁੜ ਗਈ ਨਾ ਜਾਂ ਕਿਸੇ ਦੀ ਬੱਕਰੀ ਰੁੜ ਗਈ, ਉਹਦਾ ਵੀ ਮੁਆਵਜ਼ਾ ਦਊਂਗਾ।
ਹੂੰ ਹੂੰ
ਤੇ ਸੈਂਟਰ ਨੇ ਇਹਨਾਂ ਨੂੰ ਸੱਤ ਸੌ ਅਠਾਈ ਕਰੋੜ ਰੁਪਈਆ ਭੇਜਿਆ ਰਾਹਤ ਕੰਮਾਂ ਲਈ।
ਹੂੰ
ਇਹਨਾਂ ਨੇ ਉਹ ਦੱਸਿਆ ਨਹੀਂ ਵੀ ਕਿਹਨੂੰ ਦਿੱਤੀ ਆ ਰਾਹਤ ਤੇ ਕਿਹਨੂੰ ਨਹੀਂ ਦਿੱਤੀ। ਲੋਕੀ ਤਾਂ ਅੱਜ ਵੀ ਧਰਨੇ ਦੇਣ ਡਏ ਆ ਵੀ ਸਾਡਾ ਇੰਨਾ ਨੁਕਸਾਨ ਹੋਇਆ ਹੜ੍ਹਾਂ ਦੇ ਨਾਲ, ਸਾਡੀ ਇੱਕ ਸੀਜ਼ਨ ਦੀ ਫਸਲ ਵੀ ਜਾਂਦੀ ਰਹੀ, ਉਹ ਉਹ ਦੁਬਾਰਾ ਖੇਤ ਨੂੰ ਬੀਜਣ ਯੋਗ ਬਣਾਉਣ ਦੇ ਉੱਤੇ ਕਿੰਨਾ ਖਰਚਾ ਆਉਂਦਾ।
ਹੂੰ ਹੂੰ
ਇਹਨਾਂ ਨੇ ਕਿਹਨੂੰ ਰਾਹਤ ਦਿੱਤੀ, ਜਦ ਕਿ ਇਹਨਾਂ ਨੇ ਆਪਣੇ ਕੋਲੋਂ ਪੈਸਾ ਹੋਰ ਪਾਉਣਾ ਸੀ ਉਹਦੇ ਵਿੱਚ, ਉਹ ਆਪਣਾ ਤਾਂ ਪਾਇਆ ਹੀ ਨਹੀਂ, ਜਿਹੜਾ ਆਇਆ ਉਹਦੇ ਬਾਰੇ ਇਹਨਾਂ ਨੇ ਅੱਜ ਤਾਈਂ ਦੱਸਿਆ ਹੀ ਨਹੀਂ ਵੀ ਅਸੀਂ ਕਿੱਥੇ ਖਰਚਿਆ ਕਿੱਥੇ ਨਹੀਂ ਖਰਚਿਆ।
ਬਿਲਕੁਲ ਬਿਲਕੁਲ
ਉਲਟਾ ਕਹੀ ਜਾਂਦੇ ਆ ਵੀ ਸਾਨੂੰ ਸੈਂਟਰ ਸਰਕਾਰ ਪੈਸਾ ਨਹੀਂ ਦਿੰਦੀ। ਅਸਲ ਦੇ ਵਿੱਚ ਇਹ ਉਹੋ ਹੀ ਦਿੱਲੀ ਵਾਲੀ ਨੀਤੀ ਤੇ ਚੱਲਦੇ ਆ ਵੀ ਟਕਰਾਅ ਰੱਖੋ, ਟਕਰਾਅ ਰੱਖੋ, ਟਕਰਾਅ 'ਚ ਲੋਕਾਂ ਦੀ ਹਮਦਰਦੀ ਸਾਨੂੰ ਮਿਲ ਜੂਗੀ। ਪਰ ਹਾਲਾਤ ਇਹ ਆ ਵੀ ਜਿੰਨੀਆਂ ਆਸਾਂ ਉਮੀਦਾਂ ਨਾਲ ਲੋਕਾਂ ਨੇ ਇਹਨਾਂ ਦੇ ਵਿੱਚ ਆਪਣਾ ਵਿਸ਼ਵਾਸ ਜ਼ਾਹਰ ਕੀਤਾ ਸੀ, ਅੱਜ ਉਹ ਲੋਕ ਜਿਹੜੇ ਆ ਨਾ ਉਹ ਇੰਨੇ ਦੁਖੀ ਆ ਕਿ ਮਾੜਾ ਜਿਹਾ ਕਿਸੇ ਨੂੰ ਛੇੜ ਦਿਓ ਨਾ ਤੇ ਉਹ ਫਿੱਸ ਹੀ ਪੈਂਦਾ, ਰੋਣ ਲੱਗ ਪੈਂਦਾ ਇੱਕ ਕਿਸਮ ਦਾ ਵੀ ਇੰਨਾ ਸਾਡਾ ਬੁਰਾ ਹਾਲ ਕਰਤਾ ਇਹਨਾਂ ਨੇ।
ਬਿਲਕੁਲ ਬਿਲਕੁਲ ਕਾਹਲੋਂ ਸਾਹਿਬ, ਤੁਹਾਡੀਆਂ ਗੱਲਾਂ ਦੇ ਨਾਲ ਬਿਲਕੁਲ ਬਹੁਤ ਸਹਿਮਤ ਹਾਂ।
ਹੁਣ ਤੁਸੀਂ
ਔਰ ਜਿਹੜੇ ਇਹਦੇ ਨਤੀਜੇ ਆ ਬੜੇ ਗੰਭੀਰ ਹੋਣਗੇ ਪੰਜਾਬ ਦੇ ਲਈ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਕੋਈ ਇੰਡਸਟਰੀ ਨਹੀਂ ਹੈ ਔਰ ਪੰਜਾਬ ਦੇ ਹਾਲਾਤ ਇੰਨੇ ਵੀ ਕੋਈ ਉੱਨਤ ਨਹੀਂ ਹੈ, ਕਿਉਂਕਿ ਸਾਰੀ ਸਾਡਾ ਜਿਹੜਾ ਯੂਥ ਜਿਹੜੀ ਕਰੀਬ ਉਹ ਤਾਂ ਬਾਹਰ ਵਿਦੇਸ਼ਾਂ ਨੂੰ ਜਾ ਰਹੀ ਆ।
ਹਾਂਜੀ,
ਔਰ ਹੁਣ ਤਾਂ ਦੁੱਗਣੀ, ਕਿਉਂਕਿ ਪਿਛਲੇ ਸਾਲ ਜਦੋਂ ਇੱਕ ਰਿਪੋਰਟ ਆਈ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਹੈਗੇ ਕਿ ਸੱਠ ਪਰਸੈਂਟ ਦੇ ਕਰੀਬ ਜਿਹੜੇ ਉੱਚ ਅਦਾਰੇ ਨੇ ਉਹ ਬੰਦ ਹੋ ਚੁੱਕੇ ਨੇ, ਸਿੱਖਿਆ ਦੇ ਅਦਾਰੇ ਬੰਦ ਹੋ ਚੁੱਕੇ ਨੇ। ਅੱਛਾ ਕਾਹਲੋਂ ਸਾਹਿਬ, ਤੁਹਾਡੀ ਤੁਸੀਂ ਗੱਲ ਕੀਤੀ ਇੱਕ ਕਾਨੂੰਨ ਵਿਵਸਥਾ ਦੀ ਕਿ ਇੱਥੇ ਵਾਕਈ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਉਹ ਵੀ ਇਸ ਟਾਈਮ ਸਹੀ ਨਹੀਂ ਆ, ਹਨਾ?
ਬਿਲਕੁਲ ਬਿਲਕੁਲ
ਔਰ ਬੀਤੇ ਦਿਨੀ ਇੱਕ ਪੰਜਾਬ ਦੇ ਗੈਂਗਸਟਰ ਲਾਰੈਂਸ ਬਿਸ਼ਨੋਈ ਨੇ ਜੇਲ੍ਹ ਦੇ ਵਿੱਚੋਂ ਇੰਟਰਵਿਊ ਦਿੱਤੀ, ਜਿਹਦੇ ਬਾਰੇ ਸਰਕਾਰ ਨੇ ਕੀ ਕਾਰਵਾਈ ਕੀਤੀ ਹਜੇ ਤੱਕ ਕੋਈ ਜਵਾਬ ਨਹੀਂ ਮਿਲਿਆ।
ਬਿਲਕੁਲ
ਕਦੀ ਮੋਗਾ ਦੇ ਵਿੱਚ ਗੋਲੀਆਂ ਚੱਲਦੀਆਂ ਨੇ ਤੇ ਕਦੀ ਫਿਰੋਜ਼ਪੁਰ ਦੇ ਵਿੱਚ ਵਪਾਰੀਆਂ ਦੀ ਹੱਤਿਆ ਹੁੰਦੀ ਹੈ। ਬੀਤੇ ਦਿਨੀ ਇੱਕ ਬੱਸ ਲੁੱਟੀ ਜਾਂਦੀ ਹੈ ਔਰ ਜਿਹੜਾ ਇੱਕ ਡੀਐਸਪੀ ਦਾ ਨਵੇਂ ਸਾਲ ਤੇ ਕਤਲ ਹੋਇਆ ਸੀ, ਉਹਦੇ ਬਾਰੇ ਕੱਲ ਜਲੰਧਰ ਪੁਲਿਸ ਕਾਨਫਰੰਸ ਕਰਦੀ ਹੈ ਕਿ ਇੱਕ ਆਟੋ ਡਰਾਈਵਰ ਨੇ ਉਸ ਡੀਐਸਪੀ ਦੀ ਹੱਤਿਆ ਕੀਤੀ, ਉਹਦੇ ਨਾਲ ਕੋਈ ਅਣਬਣ ਹੋ ਗਈ ਸੀਗੀ। ਜਿਹੜੀ ਕਾਨੂੰਨ ਵਿਵਸਥਾ ਆ, ਕੀ ਕਿਸ ਤਰ੍ਹਾਂ ਕੀ ਕੀ ਇਹਦੇ ਪ੍ਰਭਾਵ ਪੈਣਗੇ ਜੇ ਸਹੀ ਨਾ ਕੀਤੀ ਸਰਕਾਰ ਨੇ, ਜਾਂ ਕੀ ਕਿੰਨੀ ਸਜਗ ਹੈ ਇਹ ਸਰਕਾਰ?
ਦੇਖੋ, ਮੈਂ ਤੇ ਤੁਹਾਨੂੰ ਪਹਿਲਾਂ ਇਹ ਬੇਨਤੀ ਕੀਤੀ ਹੈ ਕਿ ਇਸ ਸਰਕਾਰ ਦੇ ਵਿੱਚ ਇੱਛਾ ਸ਼ਕਤੀ ਹੈ ਨਹੀਂ।
ਹੂੰ
ਦੇਖੋ, ਇੱਕ ਬੜੀ ਸਿੰਪਲ ਜਿਹੀ ਗੱਲ ਹੈ ਕਿ ਜਿੰਨਾ ਪੁਲਿਸ ਮਹਿਕਮਾ ਹੈਗਾ,
ਹੂੰ
ਤੁਸੀਂ ਦੇਖ ਲਓ ਰੋਜ਼ ਅਖਬਾਰ, ਕੋਈ ਵੀ ਪੁਲਿਸ ਅਫਸਰ ਇੱਕ ਮਹੀਨੇ ਤੋਂ ਬਾਅਦ ਆਪਣੀ ਪੋਸਟ ਤੇ ਨਹੀਂ ਰਹਿੰਦਾ, ਉਹਦਾ ਅਗਲੇ ਦਿਨ ਟ੍ਰਾਂਸਫਰ ਹੋਈ ਹੁੰਦੀ ਹੈ।
ਹੂੰ ਹੂੰ
ਜਦ ਕੋਈ ਪੁਲਿਸ ਅਫਸਰ ਕਿਸੇ ਇੱਕ ਜਗ੍ਹਾ ਤੇ ਟਿਕ ਕੇ ਬੈਠੂਗਾ ਹੀ ਨਹੀਂ,
ਹੂੰ
ਉਹ ਕਿਵੇਂ ਇਸ ਤਰ੍ਹਾਂ ਦੇ ਪ੍ਰਬੰਧ ਕਰਨ ਦੇ ਵਿੱਚ ਕਾਮਯਾਬ ਹੋਊਗਾ ਜਿਨ੍ਹਾਂ ਦੇ ਨਾਲ ਇਸ ਲਾਅ ਐਂਡ ਆਰਡਰ ਨੂੰ ਕਿਤੇ ਰੋਕਿਆ ਜਾ ਸਕੇ?
ਹੂੰ
ਫਿਰ ਇੱਕ ਨਵਾਂ ਬੜਾ ਸਾਡੇ ਪਿਛਲੇ ਸਮੇਂ ਤੋਂ ਇਹ ਚੱਲਣ ਚੱਲਿਆ ਆਉਂਦਾ ਵੀ ਜੇ ਐਸਐਸਪੀ ਲੁਧਿਆਣੇ ਤੋਂ ਬਦਲ ਕੇ ਜਲੰਧਰ ਆਇਆ ਤੇ ਉਹ ਆਪਣੀ ਟੀਮ ਨਾਲ ਲੈ ਕੇ ਆਉਂਦਾ।
ਹੂੰ ਹੂੰ
ਉਹ ਜਿਹੜੀ ਨਾਲ ਆਉਂਦੀ ਟੀਮ ਉਹ ਕੀ ਕਰਦੀ ਆ ਜੀ?
ਹੂੰ
ਉਹ ਸਾਰੀ ਦੁਨੀਆ ਜਾਣਦੀ ਹੈ।
ਐਗਜ਼ੈਕਟਲੀ।
ਹਾਂਜੀ, ਬੜੀ ਸਿੰਪਲ ਜਿਹੀ ਗੱਲ, ਸਰਕਾਰ ਦੀ ਇੱਛਾ ਸ਼ਕਤੀ ਹੋਵੇ, ਕਿਸੇ ਨੂੰ ਥੱਲੇ ਕਹਿਣ ਦੀ ਲੋੜ ਨਹੀਂ।
ਹੂੰ ਹੂੰ
ਜਿਹੜੇ ਆਪਣੇ ਸੀਨੀਅਰ ਜਿੰਨੇ ਉੱਪਰ ਆਫੀਸਰ ਬੈਠੇ ਨੇ, ਡੀਜੀਪੀ ਸਾਹਿਬ ਬੈਠੇ ਆ, ਇਹ ਉਹਨਾਂ ਨੂੰ ਸਿੱਧਾ ਕਹਿਣ ਵੀ ਮੈਨੂੰ ਨਹੀਂ ਪਤਾ ਕਿਵੇਂ ਲਾਅ ਐਂਡ ਆਰਡਰ ਕਾਬੂ ਕਰਨਾ, ਇਹ ਭਾਈ ਤੇਰੀ ਤੇ ਤੇਰੇ ਮਹਿਕਮੇ ਦੀ ਜ਼ਿੰਮੇਵਾਰੀ ਹੈ, ਮੈਨੂੰ ਇੱਥੇ ਲਾਅ ਐਂਡ ਆਰਡਰ ਦਾ ਰਾਜ ਚਾਹੀਦਾ,
ਹੂੰ ਹੂੰ
ਪ੍ਰਬੰਧ ਕਰ, ਜਿੱਥੇ ਸਰਕਾਰ ਦੀ ਮਦਦ ਚਾਹੀਦੀ ਹੈ ਸਰਕਾਰ ਤੋਂ। ਆਪਾਂ ਕਿਸੇ ਦੀ ਲਾਇਬਿਲਟੀ ਦਾ ਫਿਕਸ ਕਰਦੇ ਹੀ ਨਹੀਂ, ਕਿਸੇ ਦੀ ਜ਼ਿੰਮੇਵਾਰੀ ਫਿਕਸ ਨਹੀਂ ਕਰਦੇ।
ਹੂੰ
ਆ ਹੁਣ ਜਿਹੜਾ ਹੁਣ ਚੱਲ ਰਿਹਾ, ਮੈਂ ਇੰਨੀ ਇਹਨਾਂ ਦੀ ਮਿੱਟੀ ਪਲੀਤ ਹੋ ਚੁੱਕੀ ਆ ਵੀ ਹੁਣ ਫੜ ਕੇ ਕਦੀ ਕਿਸੇ ਗੈਂਗਸਟਰ ਦੇ ਲੱਤ 'ਚ ਗੋਲੀ ਮਾਰ ਕੇ ਆਪਣੇ ਨੰਬਰ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਆ ਜੰਡਿਆਲਾ ਗੁਰੂ ਤੇ ਪਿੱਛੇ ਜਿਹੜਾ ਇਹਨਾਂ ਨੇ ਐਨਕਾਊਂਟਰ ਕੀਤਾ, ਹਾਂ ਕਾਊਂਟਰ ਕੀਤਾ, ਕੀ ਤੁਹਾਡਾ ਮਨ ਇਹ ਮੰਨਦਾ ਵੀ ਉਹ ਬੰਦੇ ਨੇ ਇਹਨਾਂ ਦੇ ਉੱਤੇ ਜਿਹੜਾ ਆਲਰੇਡੀ ਕਸਟਡੀ 'ਚ ਆ, ਜਿਹਨੂੰ ਹੱਥ ਕੜੀ ਲੱਗੀ ਹੋਊਗੀ, ਉਹਨਾਂ ਆਪਣਾ ਰਿਵਾਲਵਰ ਕੱਢ ਕੇ ਉਹਨੂੰ ਲੋਡ ਕਿੱਦਾਂ ਕੀਤਾ, ਗੋਲੀ ਕਿਵੇਂ ਚਲਾਤੀ ਇਹਨਾਂ ਤੇ?
ਹੂੰ ਅੰਮ੍ਰਿਤਪਾਲ ਲੜਕਾ। ਹੂੰ ਇੰਪੋਸੀਬਲ ਲੱਗਦਾ ਕਹਾਣੀਆਂ ਤੋਂ ਤਾਂ।
ਸੋ ਇਹ ਇਹ ਇੱਕ ਲੋਕਾਂ ਦੇ ਵਿੱਚ ਇਹ ਦੱਸਣ ਲਈ ਇਹ ਕੰਮ ਕੀਤੇ ਜਾ ਰਹੇ ਆ ਵੀ ਹਾਂ ਬਈ ਅਸੀਂ ਇਹਨਾਂ ਦੇ ਉੱਤੇ ਨੱਥ ਪਾਉਂਦੇ ਆ, ਜਦ ਕਿ ਨੱਥ ਨਹੀਂ ਹੈ।
ਹੂੰ
ਜਦ ਜੇ ਕਾਨੂੰਨ ਦਾ ਆਪਾਂ ਰਾਜ ਦੀ ਗੱਲ ਕਰਦੇ ਆ ਤੇ ਕਾਨੂੰਨ ਤੇ ਸਾਰਿਆਂ ਲਈ ਇੱਕੋ ਜਿਹਾ ਹੀ ਆ ਨਾ।
ਹੂੰ
ਉਹਦੇ ਵਿੱਚ ਨਵੀਂ ਗੱਲ ਤੁਸੀਂ ਕੱਲ ਦੀ ਵੇਖ ਹੀ ਲਈ ਆ ਵੀ ਖਹਿਰਾ ਸਾਹਿਬ ਅਜੇ ਬਾਹਰ ਆਏ ਨਹੀਂ ਤੇ ਪਰਚਾ ਇੱਕ ਹੋਰ ਦਰਜ ਹੋ ਗਿਆ ਤੇ ਨਾਲ ਹੀ ਫੜ ਕੇ ਉਹਨਾਂ ਨੂੰ ਫੇਰ ਉਹਨਾਂ ਦਾ ਰਿਮਾਂਡ ਵੀ ਲੈ ਲਿਆ।
ਬਿਲਕੁਲ ਜੀ।
ਕਿਉਂਕਿ ਮਾਣਯੋਗ ਅਰਵਿੰਦ ਕੇਜਰੀਵਾਲ ਜੀ ਈਡੀ ਦੇ ਸਮਨਾਂ ਤੋਂ ਬਚਦੇ ਹੋਏ ਵਿਪਾਸਨਾ ਕੇਂਦਰ ਹੁਸ਼ਿਆਰਪੁਰ ਆਏ ਸੀ ਤੇ ਕਹਿੰਦੇ ਸੀ ਕਿ ਮੈਂ ਨਹੀਂ ਜਾਣਾ ਈਡੀ ਕੋਲੇ ਕਿਉਂਕਿ ਇਹ ਸਰਕਾਰ ਬਦਲੇਖੋਰੀ ਦੀ ਭਾਵਨਾ ਨਾਲ ਕੰਮ ਕਰ ਰਹੀ ਹੈ, ਬਟ ਉਹ ਪੰਜਾਬ ਦੇ ਵਿੱਚ ਕੀ ਕਰ ਰਹੇ ਨੇ ਉਹ?
ਹਾਂ, ਦੇਖੋ, ਹਾਂਜੀ, ਮੈਂ ਉਹੀ ਕਹਿਣਾ, ਇਹ ਕਾਨੂੰਨ ਹੋ ਰਿਹਾ ਤੇ ਦਿੱਲੀ 'ਚ ਕਾਨੂੰਨ ਹੋਰ ਹੈ।
ਹੂੰ
ਜੇ ਇੱਥੇ ਸਾਡੀ ਤੁਹਾਡੀ ਵਿਜੀਲੈਂਸ ਕਿਸੇ ਦੇ ਜਾਂਦੀ ਹੈ ਤੇ ਭਾਈ ਉੱਥੇ ਵੀ ਪੇਸ਼ ਹੋਵੋ। ਜੇ ਤੁਸੀਂ ਕੋਈ ਗੁਨਾਹ ਨਹੀਂ ਕੀਤਾ, ਤੁਸੀਂ ਕੱਟੜ ਇਮਾਨਦਾਰ ਹੈਗੇ ਆ, ਤੇ ਫਿਰ ਈਡੀ ਕੋਲੋਂ ਤੁਹਾਨੂੰ ਡਰ ਕਾਹਦਾ?
ਹੂੰ ਹੂੰ
ਤੇ ਪੇਸ਼ ਹੋਵੋ। ਤੇ ਡਰ ਤੇ ਇਸੇ ਚੀਜ਼ ਦਾ ਹੈ ਨਾ ਵੀ ਉਹ ਹਰ ਇੱਕ ਚੀਜ਼ ਜਿਹੜੀ ਆ ਉਹ ਸਾਬਤ ਹੋ ਚੁੱਕੀ ਆ। ਜੇ ਸਾਬਤ ਨਾ ਹੋਈ ਹੁੰਦੀ ਤੇ ਸਿਸੋਦੀਆ ਜੀ ਤੇ ਸੰਜੇ ਸਿੰਘ ਹੁਣੀ ਬਾਹਰ ਨਾ ਹੁੰਦੇ।
ਬਿਲਕੁਲ।
ਉਹਨਾਂ ਨੂੰ ਤਾਂ ਅੱਜ ਤਾਈਂ ਜ਼ਮਾਨਤ ਨਹੀਂ ਦਿੱਤੀ ਕੋਰਟ ਨੇ, ਕਿਉਂਕਿ ਐਵੀਡੈਂਸ ਬੜੀ ਸੋਲਿਡ ਆ।
ਮਾਣਯੋਗ ਹੂੰ
ਹੁਣ ਇੰਨੀ ਸੋਲਿਡ ਹੈ ਤੇ ਹੁੰਦਾ ਤੇ ਇਹਨਾਂ ਨੂੰ ਇਹ ਡਰ ਲੱਗਾ ਵੀ ਜੇ ਮੈਂ ਅੰਦਰ ਚਲੇ ਗਿਆ ਤਾਂ ਮੇਰੀ ਸਾਰੀ ਸਲਤਨਤ ਜਿਹੜੀ ਹੈਗੀ ਆ ਉਹ ਖਿੰਡਰ ਪੁੰਡਰ ਜਾਣੀ ਆ, ਕਿਉਂਕਿ ਰਾਜਨੀਤੀ ਚੀਜ਼ ਹੀ ਐਸੀ ਆ, ਜਿਹੜਾ ਗੱਦੀ ਤੋਂ ਲੱਥੇ ਦੂਜਾ ਬੈਠੇ ਮੁੜ ਕੇ ਪਹਿਲੇ ਨੂੰ ਆਉਣ ਹੀ ਨਹੀਂ ਦਿੰਦਾ।
ਹੂੰ ਉਹਨੇ ਦਿੱਤਾ ਜੀ।
ਹਾਂਜੀ, ਉਹਨਾਂ ਦੇ ਮਨ 'ਚ ਡਰ ਤਾਂ ਇਹੀ ਹੈ ਕਿ ਮੇਰੀ ਸਾਰੀ ਜਿਹੜੀ ਇਹ ਰਾਜਨੀਤਿਕ ਸਲਤਨਤ ਆ ਕਿਤੇ ਇਹ ਨਾ ਬਰਬਾਦ ਹੋ ਜਾਓ ਜੇ ਮੈਂ ਅੰਦਰ ਚਲੇ ਗਿਆ। ਤੇ ਪਰ ਅਲਟੀਮੇਟਲੀ ਤਾਂ ਦੇਖੋ ਕਾਨੂੰਨ ਤੇ ਕਾਨੂੰਨ ਹੀ ਆ ਨਾ ਜੀ, ਜੇ ਦੂਜਿਆਂ ਲਈ ਹੈਗਾ ਤੇ ਇਹਨਾਂ ਲਈ ਵੀ ਉਹੀ ਹੈ।
ਹੂੰ
ਸੋ ਉਹਨਾਂ ਨੂੰ ਫੇਸ ਤੇ ਕਰਨਾ ਪਵੇਗਾ।
ਜੀ ਜੀ ਕਾਹਲੋਂ ਸਾਹਿਬ, ਔਰ ਉਮੀਦ ਕਰਦੇ ਹਾਂ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਫਲੈਕਸਾਂ ਤੇ ਮਸ਼ਹੂਰੀਆਂ ਨੂੰ ਛੱਡ ਕੇ, ਹਵਾਈ ਜਹਾਜ਼ਾਂ ਦੇ ਝੂਟਿਆਂ ਨੂੰ ਛੱਡ ਕੇ ਔਰ ਜਿਹੜਾ ਕਰਜ਼ੇ ਦੀ ਪੰਡ ਜਿਹੜੀ ਹੋਰ ਪੰਜਾਬ ਤੇ ਵਧਾਈ ਜਾ ਰਹੀ ਹੈ ਉਹਨੂੰ ਘੱਟ ਕਰੇਗੀ, ਤੇ ਜਿਹੜੇ ਉਹ ਦੂਜਿਆਂ ਦੇ ਦੋਸ਼ ਦਿੰਦੇ ਨੇ ਕਿ ਬਦਲਾਖੋਰੀ ਦੀ ਭਾਵਨਾ ਨਾਲ ਕੰਮ ਕੀਤੇ ਜਾ ਰਹੇ ਨੇ, ਉਹਨੂੰ ਛੱਡ ਕੇ ਪੰਜਾਬ ਦੀ ਭਲਾਈ ਲਈ ਕੰਮ ਕਰੇ ਔਰ ਪੰਜਾਬ ਜਿਹੜੀ ਕਾਨੂੰਨ ਵਿਵਸਥਾ ਉਹਨੂੰ ਸਹੀ ਕਰੇ, ਤਾਂ ਹੀ ਸਾਡਾ ਜਿਹੜਾ ਪੰਜਾਬ ਹੈ ਉਹ ਸਹੀ ਸੁਚੱਜੇ ਢੰਗ ਦੇ ਨਾਲ ਚੱਲ ਸਕੇਗਾ। ਔਰ ਕਾਹਲੋਂ ਸਾਹਿਬ, ਤੁਸੀਂ ਸਾਡੇ ਨਾਲ ਜੁੜੇ ਔਰ ਪੰਜਾਬ ਦੀ ਚਿੰਤਾ ਦੇ ਲਈ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਉਹ
ਔਰ
ਮੈਂ ਇੱਕ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਹੈ, ਮੈਂ ਰੋਜ਼ ਐਡ ਦੇਖਦਾ, ਮੈਨੂੰ ਐਡ ਦੇਖ ਕੇ ਬਹੁਤ ਬੁਰਾ ਮਹਿਸੂਸ ਹੁੰਦਾ।
ਜੀ ਹਾਂ
bhagwant mann ਜੀ ਕਹਿੰਦੇ ਆ ਕਿ ਆਜ਼ਾਦੀ ਲਈ ਲੋਕ ਸਾਡੇ ਸੂਰਬੀਰਾਂ ਨੇ ਕੁਰਬਾਨੀਆਂ ਕੀਤੀਆਂ, ਤੇ ਮੈਂ ਉਹ ਪੀਲੀ ਪੱਗ ਉਹਨਾਂ ਸ਼ਹੀਦਾਂ ਦੇ ਜਿਹੜੀ ਯਾਦ ਦੇ ਵਿੱਚ ਬੰਨ੍ਹਦਾ ਹੈ ਕਿ ਮੈਨੂੰ ਯਾਦ ਰਹੇ।
ਹੂੰ ਹੂੰ ਹੂੰ
ਤੇ ਇਹ ਪੀਲੀ ਪੱਗ ਉਹਨਾਂ ਸ਼ਹੀਦਾਂ ਦੀ ਬੰਨ੍ਹ ਕੇ ਆਪਾਂ ਐਡੇ ਵੱਡੇ ਵੱਡੇ ਝੂਠ ਬੋਲਣੇ ਆ, ਤੇ ਫਿਰ ਉਹ ਸ਼ਹੀਦ ਕੀ ਕਹਿਣਗੇ? ਉਹ ਇਹੀ ਕਹਿਣਗੇ ਨਾ, ਮੇਰੇ ਬਾਅਦ ਵਫਾ ਕਾ ਧੋਖਾ ਔਰ ਕਿਸੀ ਸੇ ਮਤ ਕਰਨਾ, ਗਾਲੀ ਦੇਗੀ ਦੁਨੀਆ ਤੁਝਕੋ ਸਰ ਮੇਰਾ ਝੁਕ ਜਾਏਗਾ।
ਦੁਖਦੇ ਹੋਣਗੇ। ਬਿਲਕੁਲ।
ਹਾਂਜੀ, ਉਹ ਸ਼ਹੀਦ ਤਾਂ ਫਿਰ ਨਮੋਸ਼ੀ ਦੇ ਆਲਮ 'ਚ ਰਹਿਣਗੇ ਨਾ, ਕਿ ਜਿਹੜਾ ਸ਼ਹੀਦਾਂ ਦੀ ਸਹੁੰ ਖਾ ਕੇ, ਤੇ ਇਹਦੇ ਨਾਲੋਂ ਵੱਡੇ ਆ ਵਿਸ਼ਵਾਸਘਾਤ ਤੇ ਅਕਿਰਤਘਣਤਾ ਹੋਰ ਕੀ ਹੋ ਸਕਦੀ ਹੈ ਜੀ, ਕਿ ਅਸੀਂ ਉਹਨਾਂ ਸ਼ਹੀਦਾਂ ਲਈ ਜਿਨ੍ਹਾਂ ਨੇ ਆਪਾ ਵਾਰ ਦਿੱਤਾ ਸਾਡੇ ਲੋਕਾਂ ਨੂੰ ਆਜ਼ਾਦੀ ਦਾ ਸੁੱਖ ਦਿਵਾਉਣ ਲਈ, ਅਸੀਂ ਉਹਨਾਂ ਦੇ ਨਾਂ ਦੇ ਉੱਤੇ ਏਡੇ ਏਡੇ ਵੱਡੇ ਝੂਠ ਬੋਲਦੇ ਆ।
ਬਿਲਕੁਲ ਜੀ। ਹੂੰ ਹੂੰ
ਹਾਂਜੀ, ਉਹ ਇਹਨਾਂ ਦੀ ਇੱਕ ਐਡ ਤੇ ਮੈਂ ਇੱਕ ਆਪਣੇ ਸੱਜਣ ਨਾਲ ਹੱਸ ਰਿਹਾ ਸੀ ਕਿ ਉਹ ਇੱਕ ਐਡ ਆਉਂਦੀ, ਤੁਸੀਂ ਵੀ ਵੇਖੀ ਹੋਏਗੀ, ਕਿ ਮਾਂ ਮੈਨੂੰ ਸਰਕਾਰੀ ਨੌਕਰੀ ਮਿਲ ਗਈ।
ਹੂੰ ਜੀ ਜੀ ਜੀ।
ਤੇ ਮਾਂ ਮਾਂ ਕਹਿੰਦੀ ਆ, ਸੁਣਦੇ ਹੋ ਜੀ, ਆਪਣੇ ਛਿੰਦੇ ਨੂੰ ਸਰਕਾਰੀ ਨੌਕਰੀ ਮਿਲ ਗਈ, ਹੁਣ ਇਹਨੂੰ ਵਿਦੇਸ਼ਾਂ 'ਚ ਧੱਕੇ ਖਾਣ ਦੀ ਲੋੜ ਨਹੀਂ।
ਹੂੰ ਹੂੰ
ਤੇ ਮੈਂ ਕਿਹਾ ਵੀ ਅੱਗੇ ਅੱਗੇ ਲਾਈਨ ਇੱਕ ਹੋਰ ਜੋੜ ਲਓ, ਪੰਜਾਬ 'ਚ ਹੀ ਇੰਨੇ ਧੱਕੇ ਪੈ ਜਾਣੇ ਆ, ਆਪਾਂ ਬਾਹਰ ਜਾ ਕੇ ਖਾਣੇ ਆ।
<laughs>
ਹਾਂਜੀ, ਤੋ ਮਤਲਬ ਇਹ ਹੈ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਆਪਣੇ ਵਿੱਤੀ ਸਾਧਨ ਵਧਾਉਣ ਵੱਲ,
ਜੀ ਜੀ ਜੀ। ਹੂੰ
ਔਰ ਉਹ ਤਾਂ ਹੀ ਵਧਣਗੇ ਜੇ ਆਪਾਂ ਜਿੰਨੀਆਂ ਪਈਆਂ ਖਾਲੀ ਪੋਸਟਾਂ ਆ ਉਹਨਾਂ ਨੂੰ ਭਰ ਕੇ ਆਪਾਂ ਆਪਣੀ ਕਾਰਗੁਜ਼ਾਰੀ ਨੂੰ ਸੁਚੱਜੀ ਬਣਾਈਏ, ਔਰ ਲੋਕਾਂ ਨੂੰ ਜਿਹੜਾ ਹੈਗਾ ਉਹ ਲਾ ਐਂਡ ਆਰਡਰ ਨੂੰ ਕੰਟਰੋਲ ਕਰਕੇ ਸੁਖਾਵਾਂ ਮਾਹੌਲ ਦਈਏ, ਤਾਂ ਕਿ ਲੋਕ ਜਿਹੜੇ ਸਾਡੇ ਸੱਜਣ ਆ, ਜਿਹੜੇ ਇਨਵੈਸਟਮੈਂਟ ਕਰ ਸਕਦੇ ਆ, ਉਹਨਾਂ ਦਾ ਮਨ ਬਣੇ ਕਿ ਅਸੀਂ ਆਪਣੇ ਸੂਬੇ ਵਿੱਚ ਆ ਕੇ ਇਨਵੈਸਟਮੈਂਟ ਕਰਨੀ ਆ, ਤਾਂ ਹੀ ਇਹ ਪੰਜਾਬ ਦਾ ਕੁਝ ਹੋ ਸਕਦਾ।
ਹੂੰ ਹੂੰ ਹੂੰ
ਤੇ ਜੇ ਇਹ ਉੱਧਰ ਦੇ ਉਪਰਾਲੇ ਨਹੀਂ ਕਰਦੇ, ਸਿਰਫ ਹਵਾਈ ਜਹਾਜ਼ਾਂ 'ਚ ਆਪਣੇ ਆਕਾ ਨੂੰ ਖੁਸ਼ ਕਰਨਾ ਵਾ, ਹਾਂਜੀ, ਉਹਨੂੰ ਸੈਰਾਂ ਕਰਾਉਣੀਆਂ, ਤਾਂ ਫੇਰ ਤਾਂ ਰੱਬ ਹੀ ਰਾਖਾ ਸਾਡਾ ਪੰਜਾਬ ਤਾਂ, ਇਹ 'ਚ ਕੋਈ ਸ਼ੱਕ ਨਹੀਂ ਦਿਵਾਲੀਆਪਨ ਵੱਲ ਵੱਧ ਰਿਹਾ। ਤੇ ਜੇ ਉਹ ਨੌਬਤ ਪਹੁੰਚੀ ਤੇ ਪੰਜਾਬ ਵਿੱਚ ਕੀ ਹਾਲਾਤ ਹੋਣਗੇ ਇਹ ਤਾਂ ਉੱਪਰ ਵਾਲਾ ਹੀ ਜਾਣਦਾ। ਮੈਂ ਸਮਝਦਾ ਕਿ ਲੋਕ ਪੰਜਾਬ ਛੱਡ ਛੱਡ ਭੱਜਣਗੇ।
ਬਿਲਕੁਲ ਜੀ, ਕਿਉਂਕਿ ਆਲਰੇਡੀ ਪੰਜਾਬ ਹੜ੍ਹਾਂ ਨੇ ਇੰਨਾ ਕੁ ਤੋੜ ਦਿੱਤਾ ਕਿ ਆਰਥਿਕ ਜਿਹੜੇ ਸਾਧਨ ਆ ਲੋਕਾਂ ਦੇ ਖਤਮ ਹੋ ਚੁੱਕੇ ਨੇ ਔਰ ਨੌਜਵਾਨਾਂ ਨੂੰ ਹੈਗਾ ਕਿ ਫਿਊਚਰ ਨਹੀਂ ਦਿਖ ਰਿਹਾ ਇੱਥੇ। ਤੁਹਾਡੀ ਗੱਲ ਨਾਲ ਬਹੁਤ ਸਹਿਮਤ ਹਾਂ ਜੀ, ਇਹ ਚੀਜ਼ਾਂ ਸੋਚਣ ਵਾਲੀਆਂ ਨੇ ਸਾਡੇ ਲਈ। ਤੇ ਜੀ ਠੀਕ ਹੈ ਕਾਹਲੋਂ ਸਾਹਿਬ, ਅਗੇਨ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਫਿਰ ਜਲਦੀ ਮਿਲਾਂਗੇ ਜੀ ਆਪਾਂ ਕਿਸੇ ਨਵੇਂ ਪੰਜਾਬ ਦੀ ਚਿੰਤਾ ਦੇ ਉੱਪਰ ਵਿਚਾਰ ਕਰਨ ਦੇ ਲਈ, ਕਿਸ ਤਰ੍ਹਾਂ ਪੰਜਾਬ ਨੂੰ ਖੁਸ਼ਹਾਲ ਤੇ ਜ਼ਿੰਦਾ ਰੱਖਿਆ ਜਾ ਸਕੇ ਜੀ। ਸਤਿ ਸ੍ਰੀ ਅਕਾਲ।
ਓਕੇ।